ਮੇਰਾ ਨਾਮ ਰਕੇਸ਼ ਕੁਮਾਰ ਭਾਈ।
ਹਾਂਜੀ ਭਾਜੀ, ਮੁੰਡੇ ਦੇ ਕੀ ਲੱਗਦੇ ਹੋ?
ਹਾਂ, ਕੀ ਗੱਲਬਾਤ ਕੀ ਹੋਈ ਹੈ?
ਮੈਂ ਉਹਦਾ ਵੱਡਾ ਪਾਪਾ ਤਾਇਆ ਲੱਗਦਾ ਵਾ।
ਹਾਂਜੀ, ਕੀ ਨਾਂ ਕੀ ਮੁੰਡੇ ਦਾ ਤੇ ਕੀ ਹੋਇਆ ਕੀ ਸੀ?
ਅਨਿਕੇਤ ਭੱਟੀ ਭਾਈ। ਸਾਡੀ ਭੈਣ ਵਿਆਹੀ ਭਾਈ ਉੱਥੇ ਲਾਹੌਰੀ ਗੇਟ। ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਰਹਿੰਦੇ ਨੇ। ਇਹ ਆਪਣੀ ਭੂਆ ਕੋ ਆਇਆ ਦਾ ਸੀ ਉੱਥੇ ਭੱਦਰਕਾਲੀ ਮੱਥਾ ਟਿਕਾਉਣ ਲਈ।
ਹਾਂਜੀ।
ਇਹ ਤੇ ਇਹਦਾ ਭਰਾ, ਦੋ ਭਰਾ ਨੇ। ਇਹ ਵੱਡਾ ਭਰਾ ਇਹਨੂੰ ਕਹਿੰਦਾ ਮੈਂ ਮੱਥਾ ਟਿਕਾ ਲੈਣਾ ਤੇ ਛੋਟਾ ਕਹਿੰਦਾ ਮੈਂ ਆਇਆ, ਤੁਸੀਂ ਮੱਥਾ ਟਿਕਾਓ।
ਹੂੰ।
ਇਹ ਬਾਅਦ ਚੋਂ ਸਾਢੇ ਛੇ ਸੱਤ ਵਜੇ ਇਹਦਾ ਫੋਨ ਬੰਦ ਹੋ ਗਿਆ, ਸਾਢੇ ਛੇ ਪੌਣੇ ਸੱਤ ਵਜੇ।
ਹੂੰ।
ਅਸੀਂ ਉਹਨੂੰ ਵੀ ਉਡੀਕਿਆ ਵੀ ਚਲੋ ਨੌ ਦਸ ਵਜੇ ਫੋਨ ਆਏ ਵੀ ਇਸ ਤਰ੍ਹਾਂ ਲੱਭਣ ਨਹੀਂ ਡਿਆ, ਦਸ ਗਿਆਰਾਂ ਵਜੇ ਤੱਕ ਉਡੀਕਿਆ। ਫਿਰ ਇੱਕ ਮੁੰਡੇ ਦਾ ਪਤਾ ਲੱਗਾ ਜੀ, ਉਹ ਕਹਿੰਦਾ ਮੈਂ ਖਜ਼ਾਨੇ ਵਾਲੇ ਗੇਟ ਇਹਨੂੰ ਛੱਡਿਆ ਵਾ, ਮੈਂ ਮੈਨੂੰ ਨਹੀਂ ਹੋਰ ਪਤਾ। ਅਸੀਂ ਸਾਰੀਆਂ ਵੀਡੀਓ ਕਢਾਈਆਂ ਭਾਈ, ਸਾਰੀਆਂ ਹੀ, ਸਾਰੇ ਚੌਂਕ ਫੋਲੇ, ਕਿਤੇ ਨਹੀਂ ਪਤਾ ਲੱਗਾ।
ਕਿਹਦੇ ਵੱਲੋਂ ਕਤਲ ਕਰਾਇਆ ਗਿਆ ਜੀ ਮੁੰਡੇ ਦਾ?
ਹਾਂਜੀ,
ਕਿਹਦੇ ਵੱਲੋਂ ਕਤਲ ਕਰਾਇਆ ਗਿਆ ਵਾ?
ਪਤਾ ਨਹੀਂ ਭਾਈ, ਦੋ ਮੁੰਡੇ ਸੀ, ਪੁਲਿਸ ਨੇ ਨਾਲ ਲਿਆਂਦੇ ਸਵੇਰੇ ਉਹਨੂੰ, ਕਿਤੇ ਪੁਲਿਸ ਨੇ ਬਕਾਇਆ।
ਜਿਹੜੇ ਇਹ ਮੁੰ- ਜਿਹੜੇ ਮੁੰਡੇ ਇੱਕ ਦੂਜੇ ਨੂੰ ਆਪਸ 'ਚ ਜਾਣਦੇ, ਕਦੋਂ ਤੋਂ ਜਾਣਦੇ ਸੀ?
ਇਹ ਭਾਈ ਸ਼ੁਰੂ ਤੋਂ ਉੱਥੇ ਹੀ ਲਾਹੌਰੀ ਗੇਟ ਹੀ ਡੇਲੀ ਦਾ ਇਹਦਾ ਆਉਣਾ ਜਾਣਾ ਵਾ ਮੇ- ਮੇਰੇ ਭਤੀਜੇ ਦਾ।
ਇੱਕ ਦੂਜੇ ਨਾਲ ਦੋਸਤੀ ਆਪਸ ਦੇ ਵਿੱਚ?
ਆ ਯਾਰੀ ਦੋਸਤੀ ਆ ਭਾਜੀ, ਉਹ ਛੱਡ ਕੇ ਗਏ ਆ ਇੱਥੇ ਰਾਤੀ।
ਯਾਰੀ ਦੋਸਤ ਦੇ ਵਿੱਚ ਉਹਨਾਂ ਨੇ ਐਵੇਂ ਦਾ ਕਦਮ ਕਿਉਂ ਚੁੱਕਿਆ, ਕੀ ਲੱਗਦਾ?
ਪਤਾ ਨਹੀਂ ਭਾਜੀ, ਉਹਨੂੰ ਅਸੀਂ ਸਵਾ ਇੱਕ ਦੋ ਦਿਨ ਪਹਿਲਾਂ ਹੀ ਲੱਖ ਸਵਾ ਲੱਖ ਰੁਪਏ ਦਾ ਫੋਨ ਲੈ ਕੇ ਦਿੱਤਾ ਸੀ ਭਾਜੀ, ਆਈਫੋਨ ਸੋਲਾਂ ਪ੍ਰੋ ਲੈ ਕੇ ਦਿੱਤਾ ਸੀ ਉਹਨੂੰ।
ਹੂੰ।
ਪਤਾ ਨਹੀਂ ਅੱਗੇ ਪ੍ਰਮਾਤਮਾ ਜਾਣਦਾ ਭਾਜੀ ਕੀ ਦੁਸ਼ਮਣੀ ਸੀ ਉਹਦੇ ਨਾਲ ਕੀ ਨਹੀਂ।
ਹੁਣ ਕੀ ਵੀ ਅਹ, ਮੰਗ ਕਰਦੇ ਆ ਪ੍ਰਸ਼ਾਸਨ?
ਭਾਈ ਅਸੀਂ ਕੀ ਮੰਗ ਕਰਾਂਗੇ ਭਾਈ, ਸਾਡਾ ਬੱਚਾ ਥੋੜੀ ਵਾਪਸ ਆ ਜਾਣਾ ਹੈ। ਸਾਡਾ ਜਾਣ ਵਾਲਾ ਜੀ ਤੇ ਚਲ ਗਿਆ ਭਾਜੀ।
ਠੀਕ।
ਇਹ ਬੇਟੇ ਦਾ ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ ਤੇ ਇਹ ਸਾਡਾ ਦੋਹਤਰਾ ਸੀ। ਇਹਦਾ ਨਾਮ ਹੈ ਅਨਿਕੇਤ, ਨਿੱਕਨੇਮ ਇਹਦਾ ਨਾਮ ਬੁੱਗੀ।
ਸਰ, ਕਦੋਂ ਦਾ ਕੀ ਹੋਇਆ ਕੀ ਸੀ?
ਇਹ ਅਸੀਂ ਸ਼ਾਮ ਕੱਲ੍ਹ ਸ਼ਾਮ ਤੋਂ ਹੀ ਸਾਢੇ ਛੇ ਸੱਤ ਵਜੇ ਦੇ ਕਰੀਬ ਅ, ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ। ਉਸ ਤੋਂ ਬਾਅਦ ਸਾਰੀ ਰਾਤ ਖਤਮ ਹੋ ਗਈ, ਦਿਨ ਚੜ੍ਹ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜੇ ਕੌਣ ਕਿਹੜੇ ਕਿਹੜੇ ਮੁੰਡੇ ਦੇ, ਜਦੋਂ ਅਸੀਂ ਕੈਮਰੇ ਦੀ ਫੁਟੇਜ ਕਢਾਉਂਦੇ ਰਹੇ ਨਾਲ ਨਾਲ ਹੀ, ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆਇਆ, ਆ- ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ। ਜਿਹੜੇ ਲਾਹੌਰੀ ਗੇਟ ਦੇ ਆ, ਮਾਣਕ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ, ਉਹ ਇੱਥੇ ਲੈ ਕੇ ਆਏ ਇਹਨੂੰ। ਉਹਦੇ ਕੋਲ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਹਿਆ ਵਾ, ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ। ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ, ਦੋ ਤਿੰਨ ਮੁੰਡੇ ਹੋਰ ਸੀ ਅੰਦਰ, ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ। ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ, ਕਦੀ ਕਹਿੰਦਾ ਸੀ ਮੈਂ ਘੋੜੇ ਪੀਰ ਛੱਡ ਆਇਆ ਵਾਂ, ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ। ਉਸ ਤੋਂ ਬਾਅਦ ਜਦੋਂ ਉਹਨੂੰ ਪੁਲਿਸ ਨੇ ਥੋੜ੍ਹਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫਿਰ ਇਹਨੇ ਸੱਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ, ਵੀ ਮੈਂ ਇੱਥੇ ਛੱਡ ਕੇ ਆਇਆ ਉਹਨੂੰ ਮੁੰਡੇ ਨੂੰ।
ਕੀ ਨਾਮ ਸੀ ਲੜਕੇ ਦਾ, ਕਿੰਨੀ ਉਮਰ ਸੀ?
ਮੁੰਡੇ ਦਾ ਜਿਹਦੀ ਡੈਥ ਹੋਈ ਹੈ ਜੀ, ਉਹਦਾ ਨਾਮ ਹੈ ਅ, ਅਨਿਕੇਤ, ਨਿੱਕਨੇਮ ਇਹਦਾ ਬੁੱਗੀ।
ਜੀ। ਕਿੰਨੀ ਉਮਰ ਸੀ ਇਹਦੀ?
ਇਹਦੀ ਕਰੀਬ ਪੰਦਰਾਂ ਸੋਲਾਂ ਸਾਲ ਉਮਰ ਹੈ ਜੀ।
ਪੜ੍ਹਦਾ ਸੀ?
ਹਾਂਜੀ ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਫਤਿਹਗੜ੍ਹ ਅ, ਚੂੜੀਆਂ ਸਪਰਿੰਗਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਰਿੰਦਾਵਨ।
ਤੁਹਾਡਾ ਕੀ ਰਿਸ਼ਤਾ ਸੀ?
ਮੇਰਾ ਪੁੱਤ, ਮੇਰਾ ਦੋਹਤਰਾ ਹੈ ਜੀ।
ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੀ ਗੁੰਮਸ਼ੁਦਗੀ?
ਨਹੀਂ ਨਹੀਂ, ਇਹ ਅਸਲ 'ਚ ਲਾਹੌਰੀ ਗੇਟ ਇਹਨਾਂ ਦੀ ਭੂਆ, ਸੱਕੀ ਭੂਆ, ਇਹ ਇੱਥੇ ਆਂਦੇ ਮੁੰਡਾ ਆਪਣੀ ਭੂਆ ਵੱਲ ਆਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਹੈ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਆ।
ਹੂੰ। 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 ਤੁਹਾਨੂੰ
ਕੋਈ ਇਹਦੇ ਚ ਬੀਜੇਪੀ ਦੇ ਵੀ ਆਗੂ ਦਾ ਕੋਈ ਨਾਮ ਆ ਰਿਹਾ ਜੀ ਵਿੱਚ, ਜਿਹਦੇ ਵੱਲੋਂ ਕਤਲ ਕਿਤੇ ਕਰਵਾਇਆ ਗਿਆ?
ਨ- ਇਹਦੇ ਬਾਰੇ ਹਾਂਜੀ, ਇਹ ਬਿੱਲਾ ਭੱਟੀ ਦਾ ਮੁੰਡਾ ਹੈ ਜੀ ਕੋਈ ਮਾਨਕ, ਜਿਹੜਾ ਉਹ ਬੀਜੇਪੀ ਦਾ ਵਾ। ਹਾਂਜੀ।
ਅਹ ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਸਮੇਂ ਤੋਂ ਆਂਢ ਗੁਆਂਢ ਕਹਿੰਦੇ ਬੰਦ ਪਿਆ ਸੀ ਇਹ, ਫਿਰ ਰਾਤ ਕਿਵੇਂ ਉਹਨਾਂ ਮਤਲਬ ਖੋਲ੍ਹ ਕੇ ਅੰਦਰ?
ਪਤਾ ਨਹੀਂ ਜੀ, ਇਹ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਏ ਦਾ ਖਰਾ ਦਿੱਤੀ ਹੈ, ਜਿਹੜੇ ਮਾਲਕ ਪਤਾ ਨਹੀਂ ਇਹਦਾ ਕੌਣ ਹੈ, ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਆ।
ਹੂੰ। ਹੂੰ।
ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ ਤਿੰਨ ਸਾਢੇ ਤਿੰਨ ਚਾਰ ਵਜੇ, ਪਹਿਲਾਂ ਇੱਥੇ ਫੁਟੇਜ ਫਾਟੇਜ ਕਢਾਈ ਆ, ਉਸ ਤੋਂ ਬਾਅਦ ਮੁੰਡਿਆਂ ਨੇ ਅ, ਪਤ- ਉੱਤੇ ਚੜ੍ਹ ਕੇ ਪਤਾ ਕੀਤਾ ਵਾ, ਵੇਖਿਆ ਬੁੱਖਿਆ ਪੁਲਿਸ ਨਾਲ ਲੈ ਕੇ ਤੇ ਉਹਦੀ ਉਹ ਪੈਰ ਜੇ ਨਜ਼ਰ ਆਏ ਮੁੰਡੇ ਦੇ, ਪੈਰ ਨਜ਼ਰ ਆਏ ਤੇ ਲੱਤਾਂ ਬੰਨੀਆਂ ਸੀ।
ਹੂੰ। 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 ਹੂੰ।
ਫਿਰ ਉਹਨਾਂ ਨੇ ਬੂਹਾ ਬੂਹਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਕੇ ਫਿਰ ਪਤਾ ਲੱਗਾ ਸਾਨੂੰ ਵੀ ਅੰਦਰ।
ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ ਅੰਦਰ?
ਹਾਂਜੀ, ਉਹਦੇ ਆਹ ਸਾਹ ਰਗ ਵੱਢੀ ਹੈ ਜੀ ਉਹਦੀ, ਬਲੇਡ ਬਲੂਡ ਪਤਾ ਨਹੀਂ।
ਸਰ, ਕਿਹੜਾ ਤੁਸੀਂ ਨਾਮ ਦੱਸਦੇ ਪਏ ਹੋ, ਕਿਹੜੀ ਪਾਰਟੀ ਨਾਲ ਲਿੰਕ ਆ ਜੀ? ਦੁਬਾਰਾ ਇੱਕ ਵਾਰ ਦੱਸ ਦਿਓ।
ਬੀਜੇਪੀ ਦਾ।
ਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ?
ਪੁਲਿਸ ਨੇ ਚਲੋ ਦੇਖੋ ਜੀ, ਪੁਲਿਸ ਨਾਲ ਤੇ ਹਲੇ ਸਾਡੀ ਬਿਆਨਬਾਜ਼ੀ ਹੋਣੀ ਆ। ਕੁਛ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ, ਉਹ ਉਹ ਬਿਆਨ ਉਹਨਾਂ ਦੇ ਹੋ ਰਹੇ ਆ।
ਹੂੰ।
ਹਾਂਜੀ।
ਹੁਣ ਤੱਕ ਕੋਈ ਅਰੈਸਟ ਹੋਈ ਹੈ?
ਇੱਕ ਮੁੰਡਾ ਫੜਿਆ ਜੀ, ਉਹ ਜਿਹੜਾ ਅ, ਉੱਥੇ ਛੱਡ ਲੈ ਕੇ ਆਇਆ ਮੁੰਡੇ ਜਿ- ਜਿਹਨੇ ਕਤਲ ਕਰਵਾਇਆ ਉਹਦਾ, ਮਾਨਕ ਭੱਟੀ। ਇੱਕ ਮੁੰਡਾ ਚਿੜੀ ਆ, ਉਹ ਵੀ ਲਾਹੌਰੀ ਗੇਟ ਦਾ ਹੀ ਆ।
ਸਰ, ਕੀ ਲਾਗਤਬਾਜ਼ੀ ਸੀ ਉਹਨਾਂ ਨਾਲ ਕੀ?
ਕੀ ਲੱਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹਨਾਂ ਉਹਨਾਂ ਨੇ?
ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੀ ਹੈਗੀ ਕਿ ਨਹੀਂ ਹੈਗੀ ਕੋਈ।
ਹੂੰ।
ਇਹਦਾ ਪਤਾ ਨਹੀਂ ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ, ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ, ਲੱਭਦਾ ਕੁਛ ਨਹੀਂ ਆ।
ਹੂੰ।
ਫੋਨ ਦਾ ਅ, ਪਹਿਲਾਂ ਤਾਂ ਉਹਦਾ ਸਵਾ ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ, ਉਸ ਤੋਂ ਬਾਅਦ ਝਾਂਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਨਾਂ ਉਹਦਾ ਕਤਲ ਕਰਵਾਤਾ ਇਹਨਾਂ ਨੇ।
ਹੂੰ। ਹੂੰ। ਇਹ ਇਹ ਇੱਕ ਦੂਜੇ ਨੂੰ ਜਾਣਦੇ ਸਾਰੇ?
ਹਾਂਜੀ।
ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਇਹ ਮੁੰਡਾ ਇੱਕ ਦੂਜੇ ਨੂੰ ਜਾਣ?
ਜਾਣ ਜਾਣਦੇ ਹੋਣਗੇ, ਮਾੜੀ ਮੋਟੀ ਜਾਣ ਪਛਾਣ ਹੋਏਗੀ।
ਠੀਕ ਹੈ ਜੀ।
ਹਾਂਜੀ।
ਹਾਂਜੀ। ਦੇਖੋ, ਸੁ- ਸੁਣੋ ਮੇਰੀ ਗੱਲ।
ਹਾਂਜੀ ਹਾਂਜੀ ਦੱਸੋ।
ਮੈਂ ਮੌਕੇ ਤੇ ਪੁੱਜਾ, ਦੇਖ ਰਿਹਾ ਮੌਕਾ।
ਹਾਂਜੀ। ਹਾਂਜੀ।
ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਾਂਗਾ।
ਪਰ ਕੀ ਹੋਇਆ ਕੀ ਕੀ ਮਿਲਿਆ ਜੀ, ਕੀ ਹੋਇਆ?
ਕੁਛ ਨਹੀਂ, ਅਜੇ ਮੈਂ ਮੌਕਾ ਵੇਖ ਰਿਹਾ, ਟੀਮਾਂ ਪਹੁੰਚੀਆਂ ਪਈਆਂ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਜੀ ਇੱਥੇ?
ਦੇ- ਮੈਂ ਮੌਕਾ ਵੇਖ ਰਿਹਾ ਵਾਂ, ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗਾ।
ਪਰ ਪਤਾ ਲੱਗਿਆ?
ਹੋਇਆ ਕੀ ਜੀ ਘਰ ਦੇ ਵਿੱਚ?
ਮੁੰਡੇ ਦੇ ਕਤਲ ਹੋਇਆ ਜੀ, ਕਾਰਨ ਕੀ ਦੱਸਿਆ?
ਪਰਿਵਾਰਕ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ।
ਸਾਰਾ ਕੁਝ ਹੋਇਆ, ਕਤਲ ਹੋਇਆ, ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ।
ਹਾਂ,
ਆ ਹਾਂ, ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ
ਕਤਲ ਕਿਹਦਾ ਹੋਇਆ ਜੀ? ਪਰ ਕਤਲ ਕਿਹਦਾ ਹੈ ਜੀ?
ਡੈਡ ਬੋਡੀ
ਮੌ-
ਕਤਲ ਕਿਹਦਾ ਹੈ ਜੀ?
ਰਿਕਵਰ ਕੀਤੀ ਗਈ ਜੀ?
ਦੇਖੋ, ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ।
ਡੈਡ ਬੋਡੀ ਰਿਕਵਰ ਕੀਤੀ ਗਈ?
ਪਰਿਵਾਰ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ?
ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ, ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ।
ਪਰ ਸ਼ਿਕਾਇਤ ਸੁਣ ਨਹੀਂ ਰਹੇ, ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹਨਾਂ ਵੱਲੋਂ।
ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ
ਹੁਣ ਤੱਕ ਕਿੰਨੇ
ਡੈਡ ਬੋਡੀ ਰਿਕਵਰ ਕੀਤੀ ਗਈ ਜੀ?
ਦਿੱਤੀ ਨੇ, ਕਿੱਥੇ ਨਹੀਂ ਦਿੱਤੀ।
ਹਾਂਜੀ
ਸਾਡੇ ਕੋਲ ਹੁਣ ਆ, ਅਸੀਂ ਸ਼ਿਕਾਇਤ ਲੈ ਰਹੇ ਹਾਂ ਜੇ ਤੇ ਮੌਕਾ ਵੇ-
ਸਰ, ਕਾਰਨ ਕੀ ਹੈ ਜੀ? ਤੁਸੀਂ ਬਤੌਰ ਐਸਐਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇਗਾ?
ਦੇਖੋ, ਅਸੀਂ ਮੌਕੇ ਤੇ ਆਏ ਆ, ਵੇਖ ਰਹੇ ਆ, ਅਜੇ ਮੌਕਾ ਮੁਲਾਹਜ਼ਾ ਕਰ ਰਹੇ ਆ।
ਹਾਂਜੀ। ਹੂੰ।
ਮੌਕਾ ਮੁਲਾਹਜ਼ਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ।
ਪਰ ਕਾਰਨ ਕੀ ਰਿਹਾ
ਕੀ ਦੇਖਿਆ ਗਈ ਜੀ?
ਅਜੇ ਕਰਨ
ਬੱਚੇ ਦਾ?
ਦੇਖਿਆ ਕਿ ਅੰਦਰ ਕੀ ਹੋਇਆ, ਕੀ ਹੋਇਆ ਕੀ ਹੈ?
ਦਾ
ਨਾਂ ਕੀ, ਕਿੰਨੇ ਸਾਲ ਉਮਰ ਹੈ ਜੀ ਉਹਦੀ?
ਅਜੇ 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 ਕੁਛ ਕਰਨ ਦਾ ਨਹੀਂ ਪਤਾ।
ਕੀ ਨਾਂ ਹੈ ਜੀ ਉਹਦਾ? ਕੀ ਨਾਂ ਕੀ ਉਹਦਾ?
ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ।
ਹੂੰ।
ਪੰਦਰਾਂ ਸਾਲ ਦੀ ਉਮਰ ਆ, ਠੀਕ ਹੈ ਨਾ?
ਅੱਛਾ ਜੀ।
ਇਸ ਤੋਂ ਬਾਅਦ ਮੈਂ ਸਾਨੂੰ ਪੂਰੀ ਡਿਟੇਲ ਦਵਾਂਗਾ,
ਤੁਸੀਂ ਅੰਦਰ ਜਾ ਕੇ ਅੰਦਰ ਰੱਸੀਆਂ
ਪਰ ਹਾਲਾਤ ਕੀ ਆ ਜੀ ਬੱਚੇ ਦੇ?
ਡਿਟੇਲ।
ਹਾਲਾਤ ਕੀ ਹੈ ਜੀ?
ਉਹਦਾ ਅੰਦਰ ਕਤਲ ਹੋਇਆ ਵਾ, ਕਿੰਨਾ ਹਾਲਾਤਾਂ 'ਚ ਹੋਇਆ, ਕੀ ਕਾਰਨ ਨੇ, ਇਹਦੇ ਬਾਰੇ ਸਾਰੀ ਡਿਟੇਲ ਮੈਂ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ
ਅੱਛਾ ਜੀ। ਹੂੰ। ਸਰ, ਘਰ ਕਿੰਨਾ ਦਾ ਜੀ ਜਿਹਦੇ ਘਰ ਦੇ ਵਿੱਚ ਬੋਡੀ ਮਿਲੀ ਆ ਜੀ? ਹੂੰ
ਹੁਣ ਤੱਕ ਕਿੰਨੇ ਅਰੈਸਟ ਹੋਏ ਨੇ, ਕਿਉਂਕਿ ਪਰਿਵਾਰ ਵੱਲੋਂ ਆਰੋਪ ਲਗਾਇਆ ਗਿਆ?
ਪੂਰੀ। ਵੇਖੋ ਜੀ, ਅਜੇ ਤੇ ਮੈਂ ਮੌਕੇ ਤੇ ਆਇਆ, ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ, ਇਸ ਤੋਂ ਬਾਅਦ ਸਾਰੀ ਜਾਣਕਾਰੀ ਦਵਾਂਗਾ।
ਹੂੰ ਹੂੰ। ਹੂੰ। ਇਹ ਕਿਹੜੀ ਕਲੋਨੀ ਹੈ ਜੀ ਇਹਦੇ ਵਿੱਚ?
ਘਰ ਵਾਲੇ ਕਹਿੰਦੇ ਜੀ ਦੋ ਮੁੰਡੇ।
ਇਹਦੇ ਬਾਰੇ ਵੀ ਕੁਝ ਪਤਾ ਨਹੀਂ।
ਕਲੋਨੀ ਹੈ ਜੀ ਇਹਦੇ ਵਿੱਚ?
ਉਹ ਯਾਰ।